ਨਾ ਹੁਣ ਦਿਖਣ ਲੱਗਿਆ ਰਸਤਾ। ਹੁਣ ਥੋੜ੍ਹੀ ਜਿਹੀ ਭੁੱਖ ਜਿਹੀ ਵੀ ਲੱਗੀ ਸੀ। ਆ ਬੈਗ ਖੋਲ ਕੇ ਨਾ ਫਿਰ ਇੱਕ ਹੀ ਖੋਏ ਵਾਲੀਆਂ ਪਿੰਨੀਆਂ ਹੈਗੀਆਂ ਨਿੱਗਰ, ਇੱਕ ਪਿੰਨੀ ਡਿੱਕੀ ਲਾ ਆਂਦੀ ਆ, ਕਿਉਂਕਿ ਵਿਚਲਾ ਸਮਾਨ ਜਿਹੜਾ ਉਹ ਹੈਵੀ ਆ।
ਬਹੁਤ ਸਵਾਦ ਪਿੰਨੀ ਬਣੀ ਹੋਈ ਆ ਬਾਈ।
ਹੋਰ ਕਾਜੂ, ਪਿਸਤਾ, ਚਾਰੇ ਮਗਜ, ਬਦਾਮ। ਆ ਜਾਓ ਮਿੱਤਰੋ ਜਿਹਨੇ ਖਾਣੀ ਆ। ਲਓ ਜੀ, ਪੱਲੂ ਲੰਘਿਆ ਏ ਤੇ ਸਰਦਾਰ ਸ਼ਹਿਰ ਤੋਂ ਪਹਿਲਾਂ ਪੰਜਾਬੀ ਢਾਬਾ। ਖੋਹ ਪੈਂਦੀ ਸੀ ਰਾਤ ਤਾਂ ਤੁਹਾਨੂੰ ਪਤਾ ਹੀ ਆ ਵੀ ਉੱਥੇ ਧੁੰਦ ਨੇ ਰੋਕਤੇ ਸੀ। ਉੱਥੇ ਰੋਟੀ ਖਾ ਕੇ 12, 12:30, 1 ਪੈ ਗਏ ਸੀ। ਨੀਂਦ ਤਾਂ 2, 2:30 ਵਜੇ ਆਈ ਆ ਤੇ ਸਵੇਰੇ 11 ਕੁ ਵਜੇ ਉੱਥੋਂ ਤੁਰੇ ਆ। ਕੱਢਿਆ ਹੋਊ 150 ਕਿਲੋਮੀਟਰ। 11 ਕੁ ਵਜੇ ਤਾਂ ਤੁਰੇ ਸੀ। ਹੁਣ ਮੇਰਾ ਖਿਆਲ ਆ ਅੰਦਾਜ਼ਾ 3:30 ਹੋ ਗਏ ਭਰਾਵਾ। ਸਵੇਰ ਵਾਲੀ ਵੀ ਨਹੀਂ ਖਾਧੀ, ਹੁਣ ਦੁਪਹਿਰ ਵਾਲੀ ਵੀ, ਹੁਣ ਦੇਖੀ ਰਾਤ ਵਾਲੀ ਵੀ, ਸਭ ਕੁਝ ਇਕੱਠਾ ਹੀ ਹੋ ਰਿਹਾ ਹੁਣ। ਆਹ ਪੈ ਗਿਆ ਪਿੱਛੇ ਰੱਖਿਆ ਹੋਇਆ ਢਾਬੇ ਵਾਲਿਆਂ ਦਾ ਇਹ। ਇਹਨੂੰ ਜਵਾਨ ਨੂੰ ਗਰਮੀ ਵੱਧ ਲੱਗਦੀ ਹੁੰਦੀ ਆ, ਕੱਢਦਾ ਰੋੜੀਆਂ ਰਾੜੀਆਂ, ਚੈੱਕ ਕਰ ਲੂ ਜਾਨੂੰ। ਚੱਲ ਦਿੰਨੇ ਉਹਨੂੰ ਆਰਡਰ। ਹੁਣ ਸਵੇਰਾ, ਦੁਪਹਿਰਾ, ਸ਼ਾਮ ਤਿੰਨੇ ਟਾਈਮ ਇਕੱਠੇ ਹੋ ਜਾਣੇ ਆ। ਲਓ ਜੀ ਮਿੱਤਰ ਪਿਆਰਾ ਆਪਣਾ ਲੱਗਿਆ ਤਿਆਰ ਕਰਨ। ਕੀ ਬਣ ਗਿਆ, ਕੀ ਰਹਿੰਦਾ?
ਇਹ ਭਾਜੀ ਬਣ ਗਈ, ਦਾਲ ਫਰਾਈ ਬਣਾਉਣੇ ਬਸ।
ਅੱਛਾ, ਇਹ ਸੇ ਭਾਜੀ ਲੱਗੀ ਹੋਈ ਹੈ ਨਾ।
ਹਾਂਜੀ।
ਲੈ ਵੀ ਇਹ ਮਿੱਤਰ ਪਿਆਰਿਓ, ਪੱਲੂ ਲੰਘਣ ਸਾਰ ਹੀ ਆ ਸਰਦਾਰ ਸ਼ਹਿਰ ਵਾਲੇ ਰੋਡ ਤੇ। ਰੋਟੀ ਪਾਣੀ ਵਧੀਆ ਟੇਸਟੀ ਹੁੰਦਾ ਤੇ ਬਾਕੀ ਸੇਫਟੀ ਆ। ਰਾਤ ਬਰਾਤ ਤੇ ਖੜਨਾ ਗੱਡੀ ਸੇਫਟੀ ਵੀ ਆ ਤੇ ਖਾਣਾ ਦਾਣਾ ਵੀ ਆਪ ਬਣਾਉਂਦੇ ਆ। ਤੇ ਜਿਹੜੀ ਵੀ ਗੱਡੀ ਲੰਘਦੀ ਆ ਕਿਰਪਾ ਕਰਕੇ ਬ੍ਰੇਕ ਮਾਰਿਆ ਕਰੋ ਆਪਣੇ ਗਰੁੱਪ ਵਾਲੇ ਜਿੰਨੇ ਵੀ ਬੰਦੇ ਆ। ਸਰਦਾਰ ਜੀ ਪੰਜਾਬੀ ਢਾਬਾ। ਵੈਸੇ ਵੀਡੀਓ ਬਣਾ ਲਈ ਸੀ ਮੈਂ, ਉਹ ਫਰੰਟ ਤੇ ਫੋਟੋ ਲਾਉਂਗਾ ਮੈਂ। ਧੁੰਦ ਨੇ ਐਡਾ ਨੁਕਸਾਨ ਮਤਲਬ ਲੇਟ ਕਰਾਤਾ ਸਾਨੂੰ ਇੰਨਾ ਕੁ। ਆਹਾ ਜਿਹੜਾ ਆ ਜਿੱਥੇ ਕੁ ਹੁਣ ਅਸੀਂ ਫਿਰਦੇ ਹਾਂ ਲਾਂਡੂ ਦੇ ਲਾਗੇ ਤਾਗੇ, ਇਹ ਅਸੀਂ ਅੱਜ ਸਵੇਰੇ 4 ਕੁ ਵਜੇ ਨੂੰ ਲੰਘ ਜਾਣਾ ਸੀ। ਹੁਣ ਦੇਖ ਲਓ ਵੀ ਚਲੋ, ਪਰ ਪਰਮਾਤਮਾ ਨੇ ਵਧੀਆ ਨੂੰ ਹੀ ਰੋਕਿਆ ਹੋਊ। ਧੁੰਦ ਵੀ ਬਾਹਲੀ ਜ਼ਿਆਦਾ ਡਾਰਕ ਸੀਗੀ। 4 ਕੁ ਨੂੰ 4 4 12 ਤੇ ਸਮਝ ਲਓ ਵੀ 8 ਕੁ ਹੁਣ ਵੱਜ ਗਏ ਹੋਣੇ। 16 17 ਘੰਟੇ ਲੇਟ ਆ। ਹੌਲੀ ਹੌਲੀ ਭੱਜ ਗਿਆ।
ਉਹਨੀ ਟੱਪਦੀ ਹੈ।
16 17 ਘੰਟੇ ਲੇਟ ਆ, ਪਰ ਉਹੀ ਚਲੋ ਹੁਣ ਅੱਜ ਦੀ ਰਾਤ ਪਰਮਾਤਮਾ ਤੰਦਰੁਸਤੀ ਰੱਖੇ, ਅੱਜ ਦੀ ਰਾਤ ਲੱਗ ਗਈ, ਦਿਨ ਚੜ੍ਹਦੇ ਨੂੰ ਸਾਡਾ ਉਹੀ ਰਸਤਾ ਬਰਾਬਰ ਹੋ ਜਾਣਾ ਸਾਰਾ। ਤੇ ਹੁਣ ਜਾਣੀ ਹੈਗੇ ਆ ਅਸੀਂ ਰਤਨਗੜ੍ਹ ਟੱਪੇ ਹੋਏ ਆ ਤੇ ਲਾਂਡਰੂ ਦੇ ਨੇੜੇ ਤੇੜੇ।
ਲਓ ਜੀ, ਕਿਸ਼ਨਗੜ੍ਹ ਪਹੁੰਚੇ ਸੀ ਤੇ ਧੁੰਦ ਫੇਰ ਡਿੱਗ ਪਈ। ਹੁਣ ਦੀਂਹਦਾ ਮੂਹਰੇ ਕੁਛ ਨਹੀਂ ਆ। ਤੁਸੀਂ ਦੇਖੋ ਵੀ ਗੱਡੀ ਦੇ ਬਾਹਰ, ਸ਼ੀਸ਼ੇ ਦੇ ਬਾਹਰ ਜਮਾਂ ਹੀ ਹਨੇਰਾ ਦਿਖ ਰਿਹਾ। ਫੇਰ ਹੁਣ ਇੱਥੇ ਰੁਕ ਕੇ ਨਾ ਖੜ੍ਹੇ ਪੈਰ ਆਹ ਲਾਈਟਾਂ ਖਰੀਦੀਆਂ। ਇਹ ਧੁੰਦ ਵਾਲੀ ਸਪੈਸ਼ਲ ਲਾਈਟ ਆ, ਹੁੰਦੀ ਤਾਂ ਫਲਿੱਕਰ ਵਾਂਗੂ ਆ ਇਹ, ਪਰ ਮੂਹਰੇ ਵਾਲੇ ਦੀਆਂ ਅੱਖਾਂ 'ਚ ਨਹੀਂ ਵੱਜਦੀ ਇਹ, ਇਹ ਥੱਲੇ ਹੀ ਰਹਿੰਦੀ ਆ, ਗੱਡੀ ਨੂੰ ਕਲੀਅਰ ਦਿਖਦਾ। ਇਹ ਧੁੰਦ 'ਚ ਹੀ ਖਰੀਦ ਕੇ ਤੇ ਮੁੰਡੇ ਨੇ ਧੁੰਦ ਦੇ ਵਿੱਚ ਹੀ ਕਸੀਆਂ। ਤੇ ਨਾਲ ਇੱਕ ਕਹਿੰਦਾ ਸੀਗਾ ਚੂੜਾ ਲੈਣਾ, ਆਹ ਚੂੜਾ ਵੀ ਲੈ ਆਇਆ ਗੱਡੀ ਦੇ ਵਿੱਚ। ਇਹ ਕਹਿੰਦਾ ਵੀ ਲੱਗਦਾ ਹੁੰਦਾ। ਹੁਣ ਮੈਨੂੰ ਜ਼ਿਆਦਾ ਐਵੇਂ ਮੈਂ ਕਹਾਂ ਵੀ ਮੈਂ ਹਾਰ ਸ਼ਿੰਗਾਰ ਤਾਂ ਇਹੀ ਵੱਧ ਕਰਦਾ ਹੁੰਦਾ ਤੇ ਮੈਨੂੰ ਨਹੀਂ ਜ਼ਿਆਦਾ ਇੰਨਾ ਪਤਾ ਹੈਗਾ। ਚਲੋ ਲੈ ਲਿਆ ਜੀ ਚੂੜਾ, ਇਹਦੇ ਵਿੱਚ ਵੀ ਲਾਈਟ ਲੂਟ ਹੁੰਦੀ ਆ। ਬਾਕੀ ਜੁੜੇ ਰਹੋ, ਆ ਲਾਈਟਾਂ ਦਿਖਾਉਂਦੇ ਆ ਤੁਹਾਨੂੰ ਕਿਵੇਂ ਚੱਲਦੀ ਗੱਡੀ।
ਹਾਂਜੀ ਵੀਰਿਓ, ਕੀ ਹਾਲ ਹੈ? ਹਾਂਜੀ, ਹੁਣ ਆਪਾਂ ਕਿਸ਼ਨਗੜ੍ਹ ਤੋਂ ਲਾਈਟਾਂ ਲੂਟਾਂ ਲੈ ਕੇ ਤੇ ਭੀਲਵਾੜੇ ਨੂੰ ਜਾ ਰਹੇ ਹਾਂ। ਭੀਲਵਾੜੇ ਤੋਂ ਜਾਵਾਂਗੇ ਫਿਰ ਆਪਾਂ ਰਤਲਾਮ ਨੂੰ। ਹਾਂਜੀ, ਸਵੇਰ ਦਾ ਟਾਈਮ ਹੋ ਗਿਆ ਆ 2:52। ਗੁੱਡ ਮਾਰਨਿੰਗ ਮੇਰੇ ਵੀਰਿਓ।
ਧੁੰਦ ਬਹੁਤ ਪੈ ਗਈ ਹੈ ਜੀ ਬਾਂਦਰਵਾੜੇ। ਟਾਈਮ 5 ਵੱਜ ਗਿਆ, 4 ਵਜੇ ਦੀ ਪਈ ਹੋਈ ਆ ਧੁੰਦ ਬਹੁਤ ਆ। ਦੇਖੋ ਕੁਛ ਨਹੀਂ ਦਿਖ ਰਿਹਾ।
ਹਾਂ ਬਈ ਮਿੱਤਰੋ, ਦੇਖੋ ਕਿਤਨੀ ਧੁੰਦ ਹੈ। ਕਾਰਾਂ ਜਾਂਦੀਆਂ ਮੂਹਰੇ ਆਪਣੇ ਗੱਭੇ।